ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ।
ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ।
ਗੌਰਾ ਮਾਂ ਦੇ ਲਾਲ ਨੂੰ, ਸ਼ਿਵ ਜੀ ਦੇ ਲਾਲ ਨੂੰ ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ, ਭੋਗ ਲੱਡੂਆਂ ਦਾ ਲਾ ਲਈਏ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ, ਭੋਗ ਲੱਡੂਆਂ ਦਾ ਲਾ। ਪੂਜੀਏ ਧਿਆਈਏ, ਰੂਪ ਤੱਕੀਏ ਕਮਾਲ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ।
पापियों को पाप से है तारती, पापियों को पाप से है तारती। बोले वृंदावन बिहारी लाल की, बाल कृष्ण लाल की, भागवत भगवान की जय। जय श्री राधे, जय जय श्री राधे, जय जय श्री राधे। जयस्तेषां कुतस्तेषां पराजयः, येषामिन्दिवरश्यामो हृदयस्थो जनार्दनः।
संसार माया मतिमोहिता शिशुपाल। यं प्रव्रजन्तमनुपेतमपेतम् पुत्रेति तन्मयतया तरवो विनेदुः तं सर्वभूतहितं।
हृदयं मुनिमानतोऽस्मि। नमः कुञ्जविहारिणे, नमः कुञ्जविहारिणे।
ਤੇ ਲਿਆ ਵਾ, ਬਾਗ ਔਰ ਰੂਪ ਤੇ ਲਿਆ ਵਾ, ਭਗਵਾਨ ਦਾ ਨਾਮ ਉਹ ਕਦੀ ਵਿਅਰਥ ਨਹੀਂ ਜਾਂਦਾ ਹੈ। ਤਾਂ ਬਹੁਤ ਭਾਵ ਦੇ ਨਾਲ ਪਰਮਾਤਮਾ ਦੇ ਇਸ ਅੰਮ੍ਰਿਤ ਦਾ ਪਾਨ ਕਰਨਾ ਹੈ ਔਰ ਆਪਣੇ ਜੀਵਨ ਨੂੰ ਭਾਗਯਸ਼ਾਲੀ ਬਣਾਉਣਾ ਹੈ। ਬੋਲੇ ਬਾਂਕੇ ਬਿਹਾਰੀ ਲਾਲ ਕੀ
ਜੈ।
ਕਰਨਾ ਨਹੀਂ ਚਾਹੁੰਦੀ। ਅਗਰ ਤੁਸੀਂ ਆਏ ਤਾਂ ਠੀਕ ਹੈ, ਨਹੀਂ ਤਾਂ ਮੈਂ ਆਪਣੇ ਦਾ ਤਿਆਗ ਕਰ ਦੂੰਗੀ। ਤਾਂ ਰੁਕਮਣੀ ਕੇ ਮਨ ਮੇਂ ਪਰਮਾਤਮਾ ਥੇ। ਤਾਂ ਜਿਹਦੇ ਮਨ ਮਾ ਭਗਵਾਨ ਹੁੰਦੇ ਹੈ, ਉਹਦੀ ਕਦੀ ਹਾਰ ਨਹੀਂ ਹੁੰਦੀ। ਤਾਂ ਭਗਵਾਨ ਰੁਕਮਣੀ ਮਹਾਰਾਣੀ ਦੇ ਉੱਪਰ ਕਿਰਪਾ ਕਰਦੇ ਹੈ और पत्नी के रूप में रुक्मणी महारानी को स्वीकार करते हैं। बोले बांके बिहारी लाल की ਤਾਂ ਭਾਈ ਭਗਵਾਨ ਦੀ ਬਹੁਤ ਜ਼ਿਆਦਾ ਕਿਰਪਾ ਹੈ।
ਜੈ ਹੋ।
ਪਰਮਾਤਮਾ ਦੀ ਕਿਰਪਾ ਦੇ ਭਗਤ ਦਾ ਪਰਮਾਤਮਾ ਦੇ ਚਰਨਾਂ ਮਾ ਬੈਠ ਕੇ ਹਾਜ਼ਰ ਹੈ, ਦਾਨ ਪੁੰਨ ਕੰਮ ਕਰ ਰਹੇ ਹੈ, ਭਗਵਾਨ ਦੀ ਸੇਵਾ ਕਰ ਰਹੇ, ਕਥਾ ਨੂੰ ਸੁਣ ਰਹੇ ਹੈ। ਤਾਂ ਭਾਈ ਭਗਵਾਨ ਦੀ ਐਸੀ ਕਿਰਪਾ ਹੈ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਬਹੁਤ ਪਿਆਰੇ ਭਗਵਾਨ ਮਹਾਦੇਵ ਦੇ ਮੰਦਰ ਮਾ ਪਰਮਾਤਮਾ ਦੇ ਬਹੁਤ ਪਿਆਰੇ ਭਗਤ ਹਮਾਰੇ ਵਿੱਚ ਚੌਧਰੀ ਸ਼ਿਆਮ ਲਾਲ ਜੀ ਮਾਜਰੀਆਂ ਦੇ, ਜੋ ਅਕਾਲੀ ਆਗੂ ਔਰ ਜ਼ਿਲ੍ਹਾ ਪਰਿਸ਼ਦ ਮੈਂਬਰ, ਜ਼ਿਲ੍ਹਾ ਪਰਿਸ਼ਦ ਮੋਹਾਲੀ ਸੇ, ਔਰ ਦਿਲਬਾਗ ਸਿੰਘ ਜੀ ਮੀਆਂਪੁਰ ਤੇ ਇਨਦੇ ਨਾਲ ਆਏ ਹੋਏ ਹੈ और इनके ਸਾਰੇ ਸਾਥੀ ਜੋ ਭਗਵਾਨ ਦੇ ਚਰਨਾਂ ਮੇਂ ਆਏ ਹੋਏ ਹੈ ਔਰ ਇਹ ਪਰਮਾਤਮਾ ਦੇ ਚਰਨਾਂ ਮੇਂ ਹਾਜ਼ਰੀ ਲਗਾਣੇ ਵਾਸਤੇ ਆਏ ਹੋਏ ਹੈ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਦਾਨੀ ਹੈ, ਬੜੇ ਸੱਜਣ ਹੈ, ਲੋਕ ਸੇਵਾ ਮਾ ਲੱਗੇ ਹੋਏ ਹੈ। ਤਾਂ ਇੱਕ ਵਾਰੀ ਜ਼ੋਰਦਾਰ ਤਾਲੀ ਇਹਦੇ ਵਾਸਤੇ ਜ਼ਰੂਰ ਮਾਰੋ। ਤਾਂ ਚੌਧਰੀ ਸ਼ਿਆਮ ਲਾਲ ਜੀ ਇਹ ਬਹੁਤ ਦਾਨੀ ਹੈ, ਬੜੇ ਸੱਜਣ ਹੈ, ਭਗਵਾਨ ਦੇ ਭਗਤ ਹੈ, ਪਰਮਾਤਮਾ ਦੇ ਨਾਲ ਜੁੜੇ ਹੋਏ ਹੈ। ਤਾਂ ਭਗਵਾਨ ਦੀ ਕਿਰਪਾ ਨੂੰ ਪਾਣੇ ਵਾਸਤੇ ਪਰਮਾਤਮਾ ਦੇ ਦਰਬਾਰ ਮਾ ਆਏ ਹੋਏ ਹੈ, ਲੋਕ ਸੇਵਾ ਮਾ ਲੱਗੇ ਹੋਏ ਹੈ। ਤਾਂ ਭਗਵਾਨ ਦੀ ਕਿਰਪਾ ਇਹਦੇ ਪਰ ਹਮੇਸ਼ਾ ਬਣੀ ਰਹੇ, ਭਗਵਾਨ ਇਹਦੀ ਇੱਛਾ ਨੂੰ ਪੂਰੀ ਕਰੇ। ਤਾਂ ਇੱਕ ਵਾਰੀ ਜ਼ੋਰਦਾਰ ਤਾਲੀਆਂ ਚੌਧਰੀ ਸ਼ਿਆਮ ਲਾਲ ਜੀ ਵਾਸਤੇ ਜ਼ਰੂਰ ਮਾਰੋ, ਜੋ ਬਹੁਤ ਕੀਮਤੀ ਸਮੇਂ ਕੱਢ ਕਰਕੇ ਭਗਵਾਨ ਦੇ ਦਰਬਾਰ ਮਾ ਆਏ ਹੈ। ਤਾਂ ਭਗਵਾਨ ਦੇ ਚਰਨਾਂ ਮਾ ਇਹੀ ਪ੍ਰਾਰਥਨਾ ਕਿ ਭਗਵਾਨ ਇਨਕੀ ਮਨ ਦੀ ਇੱਛਾ ਨੂੰ ਪੂਰੀ ਕਰੇ, ਦਿਨ ਦੁੱਗਣੀ ਰਾਤ ਚੌਗਣੀ ਭਗਵਾਨ ਤਰੱਕੀ ਦੇ। ਇੱਕ ਵਾਰੀ ਜ਼ੋਰਦਾਰ ਤਾਲੀਆਂ ਫੇਰ ਮਾਰੋ ਇਹਦੇ ਵਾਸਤੇ।
ਤਾਂ ਭਗਵਾਨ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਬਹੁਤ ਪਿਆਰੇ ਭਗਤ ਦਿਲਬਾਗ ਸਿੰਘ ਜੀ ਮੀਆਂਪੁਰ ਤੇ, ਇਹ ਵੀ ਬੜੇ ਦਾਨੀ ਹੈ, ਬੜੇ ਸੱਜਣ ਹੈ, ਭਗਵਾਨ ਦੇ ਭਗਤ ਹੈ। ਇਹ ਵੀ ਪਰਮਾਤਮਾ ਦੀ ਕਿਰਪਾ ਪਾਣੇ ਕੇ लिए, ਆਸ਼ੀਰਵਾਦ ਪਾਣੇ ਕੇ लिए ਭਗਵਾਨ ਦੇ ਦਰਬਾਰ ਮੇਂ ਆਏ ਹੋਏ ਹੈ। ਤਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਭਗਤਾਂ ਵਾਸਤੇ ਵੀ ਜ਼ਰੂਰ ਹੋਣੀ ਚਾਹੀਦੀ ਕਿ ਪਰਮਾਤਮਾ ਇਹਦੀ ਵੀ ਮਨ ਦੀ ਇੱਛਾ ਨੂੰ ਪੂਰੀ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ ਔਰ ਭਗਵਾਨ ਦਾ ਆਸ਼ੀਰਵਾਦ ਹਮੇਸ਼ਾ ਇਹਨਾਂ ਭਗਤੋਂ ਕੇ ਉੱਪਰ ਬਣਾ ਰਹੇ। ਬੋਲ ਬਾਂਕੇ ਬਿਹਾਰੀ ਲਾਲ ਕੀ। ਤਾਂ ਸ਼ੁਕਰ ਹੈ ਭਗਵਾਨ ਪਰੀਖਿਤ ਜੀ ਮਹਾਰਾਜ ਕੋ ਪਰਮਾਤਮਾ। ਤਾਂ ਭਾਈ ਬਹੁਤ ਪਿਆਰੇ ਭਗਵਾਨ ਦੇ ਭਗਤ ਰੋਸ਼ਨ ਲਾਲ ਬੂੜਾ ਤੇ ਆਏ ਹੋਏ ਹੈ ਔਰ ਭਗਵਾਨ ਦੇ ਬਹੁਤ ਪਿਆਰੇ ਭਗਤ ਹੈ, ਬੜੇ ਦਾਨੀ, ਬੜੇ ਸੱਜਣ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਦੇ ਵਾਸਤੇ ਵੀ ਜ਼ਰੂਰ ਮਾਰੋ, ਜੋ ਬਹੁਤ ਕੀਮਤੀ ਸਮੇਂ ਕੱਢ ਕੇ ਭਗਵਾਨ ਦੇ ਦਰਬਾਰ ਮਾ ਆਏ ਹੋਏ ਹੈ। ਤਾਂ ਭਾਈ ਹਮਾਰੇ बीच में शिवराम शिवचंद ਸਰਪੰਚ ਜੀ ਵੀ ਆਏ ਹੋਏ, ਬੜੇ ਦਾਨੀ ਲੋਕ ਸੇਵਾ ਮੇਂ ਲੱਗੇ ਹੋਏ, ਜ਼ੋਰਦਾਰ ਤਾੜੀਆਂ ਇਹਦੇ ਵਾਸਤੇ ਵੀ ਜ਼ਰੂਰ ਮਾਰੋ, ਜੋ ਪਰਮਾਤਮਾ ਦੇ ਦਰਬਾਰ ਮਾ ਬਹੁਤ ਕੀਮਤੀ ਸਮੇਂ ਕੱਢ ਕੇ ਭਗਵਾਨ ਦੇ ਚਰਨਾਂ ਮਾ ਹਾਜ਼ਰੀ ਲਗਾ ਰਹੇ ਹੈ। ਤਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਰੇ ਭਗਤਾਂ ਵਾਸਤੇ ਜ਼ਰੂਰ ਮਾਰੋ, ਜੋ ਦੂਰ ਦੂਰ ਸੇ ਆਏ ਹੋਏ ਹੈ, ਭਗਵਾਨ ਦੇ ਦਰਬਾਰ ਮਾ ਹਾਜ਼ਰੀ ਲਗਾ ਰਹੇ ਹੈਂ। ਬੋਲ ਬਾਂਕੇ ਬਿਹਾਰੀ ਲਾਲ ਕੀ। ਰਾਧੇ ਰਾਧੇ ਰਾਧੇ। ਓ ਗੋਵਿੰਦ ਰਾਧੇ, ਗੋਪਾਲ ਰਾਧੇ, ਗੋਵਿੰਦ
ਰਾਧੇ, ਗੋਪਾਲ ਰਾਧੇ।
ਓ ਗੋਵਿੰਦ ਰਾਧੇ।
ਹਾਂਜੀ ਤੁਸੀਂ ਚੌਧਰੀ ਸਾਹਿਬ, ਅੱਜ ਪਿੰਡ ਮਿਰਜ਼ਾਪੁਰ ਦੇ ਵਿੱਚ ਪਹੁੰਚੇ ਹੋ, ਕਿਵੇਂ ਸੁਭਾਗ ਬਣਿਆ ਅੱਜ ਇੱਥੇ ਪਹੁੰਚਣ ਦਾ ਤੇ ਕੀ ਪ੍ਰੋਗਰਾਮ ਲਿਖਿਆ ਗਿਆ ਪਿੰਡ ਵਾਸੀਆਂ ਦਾ?
ਇੱਥੇ ਅਸੀਂ ਸ਼ੰਕਰ ਭੋਲੇ ਭਗਵਾਨ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਆਏ ਹਾਂ ਤੇ ਸਾਡੇ ਵੱਡੇ ਭਰਾ ਦੀਲਾ ਰਾਮ ਜੀ ਤੇ ਕਮਲ ਜੀ ਤੇ ਸਾਰੀ ਮਿਰਜ਼ਾਪੁਰ ਦੀ ਸੰਗਤ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਸਾਰਾ ਭਾਈਚਾਰੇ ਨੇ ਸਾਡੇ ਤੇ ਇੱਕ ਬਹੁਤ ਵੱਡਾ ਅਹਿਸਾਨ ਮਾਰਿਆ ਹੋਇਆ ਹੈ। ਉਹ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਜਿਹੜਾ ਸਾਨੂੰ ਅਹਿਸਾਨ ਮਾਰਿਆ, ਉਹ ਆਪਾਂ ਇਹਨਾਂ ਦਾ ਲੇਖਾ ਜੋਖਾ ਪੂਰਾ ਕਰਾਂਗੇ। ਪ੍ਰਮਾਤਮਾ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਪਿਛਲੇ ਸਮੇਂ ਦੌਰਾਨ ਮੈਨੂੰ ਜ਼ਿਲ੍ਹਾ ਪਰਿਸ਼ਦ ਚੋਣ ਲੜੀ ਸੀ ਇੱਥੋਂ ਮੈਂ, ਮੇਰੇ ਭਾਈਚਾਰੇ ਨੇ ਮੈਨੂੰ 99% ਵੋਟਾਂ ਪਾ ਕੇ ਇੱਥੋਂ ਜਿਤਾਇਆ ਸੀ। ਉਹ ਆ ਮੇਰੇ ਸਿਰ ਤੇ ਕਰਜ਼ਾ, ਮੈਂ ਮੁੜ ਕੇ ਇਹਨਾਂ ਦੇ ਸਾਥ ਨਹੀਂ ਦੇ ਸਕਿਆ ਕਿਉਂਕਿ ਸਾਡੀ ਸਰਕਾਰ ਨਹੀਂ ਹੈ ਸੀ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਬਣੂਗੀ ਤੇ ਜਿਹੜੇ ਇਹਨਾਂ ਦੇ ਕੰਮਕਾਰ ਹੈ, ਉਹ ਆਪਾਂ ਪਹਿਲ ਦੇ ਆਧਾਰ ਤੇ ਅੱਗੇ ਹੋ ਕੇ ਕਰਾਵਾਂਗੇ। ਮੈਂ ਆਪਣੇ ਭਾਈਚਾਰੇ ਤੋਂ ਸਾਰਿਆਂ ਤੋਂ ਮਾਫੀ ਮੰਗਦਾ ਕਿ ਪਿਛਲੇ ਸਮੇਂ ਦੌਰਾਨ ਮੈਂ ਕੁਛ ਇੱਥੇ ਕੋਈ ਕੰਮ ਨਹੀਂ ਕਰਾ ਸਕਿਆ ਤੇ ਹੁਣ ਜਿਹੜੀ ਵੀ ਮੇਰੀ ਇਹ ਸੇਵਾ ਲਾਣਗੇ, ਇਹਨਾਂ ਨਾਲ ਮੈਂ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਾਂਗਾ।
ਪਿੰਡਾਂ ਦੇ ਹਾਲਾਤ ਕਿਵੇਂ ਦੇਖਦੇ ਹੋ? ਖਾਸ ਕਰ ਇਹ ਪੰਜਾਬ ਦਾ ਅਖੀਰਲਾ ਪਿੰਡ ਹੈ ਤੇ ਨਦੀ ਦੇ ਕੰਢੇ ਇਹ ਮੰਦਿਰ ਬਣਿਆ ਹੋਇਆ ਹੈ, ਸੜਕਾਂ ਦਾ ਬੁਰਾ ਹਾਲ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਪਿੰਡਾਂ ਦੇ ਹਾਲਾਤ ਹੈ, ਤਕਰੀਬਨ ਆ ਸਾਡੀ ਜਿਹੜੀ ਘਾਟ ਦਾ ਇਲਾਕਾ ਹੈ ਸਾਰਾ, ਇੱਥੇ ਜ਼ਿਆਦਾਤਰ ਸਾਡਾ ਭਾਈਚਾਰਾ ਬੈਠਾ ਹੈ ਪਿੰਡਾਂ ਦੇ ਵਿੱਚ, ਤੇ ਇੱਥੇ ਬਰਸਾਤ ਕਰਕੇ ਹੁਣ ਨਾਲਿਆਂ ਦਾ ਬਹੁਤ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਪਿਛਲੇ ਸਮੇਂ ਦੌਰਾਨ ਜਿਹੜੀ ਸਰਕਾਰ ਬਣੀ ਹੈ, ਉਹ ਸਾਡੇ ਨਾਲ ਧੋਖਾ ਕਰਕੇ, ਡਾਕਾ ਮਾਰ ਕੇ, ਵੋਟਾਂ ਲੈ ਕੇ, ਇੱਥੋਂ ਸਾਡੇ ਲੋਕਾਂ ਨੂੰ ਲੁੱਟ ਕੇ ਸਰਕਾਰ ਬਣਾ ਕੇ ਜਿਹੜੀ ਬੀਬਾ ਅਨਮੋਲ ਗਗਨ ਮਾਨ ਸਾਡੀ ਐਮਐਲਏ ਹੈ, ਉਹ ਮੰਤਰੀ ਵੀ ਬਣੀ, ਪਰ ਉਹਨੇ 3.75 ਸਾਲਾਂ ਦੇ ਵਿੱਚ ਸਾਡੇ ਘਾੜ ਦੇ ਇਲਾਕੇ ਦੀ ਬਿਲਕੁਲ ਸਾਰ ਨਹੀਂ ਲਈ। ਤੇ ਸ਼ੰਕਰ ਭੋਲੇ ਮਹਾਰਾਜ ਦੀ ਕਿਰਪਾ ਹੋਏਗੀ, ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਬਣੂਗੀ। ਆ ਜਿਹੜੇ ਅਧੂਰੇ ਕੰਮ ਹੈ, ਇਹ ਆਪਾਂ ਪਹਿਲ ਦੇ ਆਧਾਰ ਤੇ ਅੱਗੇ ਹੋ ਕੇ ਕਰਾਵਾਂਗੇ ਆਪਣੇ ਸਾਰੇ ਭਾਈਆਂ ਦੇ ਆਸ਼ੀਰਵਾਦ ਦੇ ਨਾਲ। ਤੇ ਇਹਨਾਂ ਤੋਂ ਮੈਂ ਮਾਫੀ ਮੰਗਦਾ ਹਾਂ ਵੀ ਮੈਂ ਕੋਈ ਇੰਨੀ ਵੱਡੀ ਤਾਦਾਦ ਇਹਨਾਂ ਨੇ ਮੈਨੂੰ ਜਿਤਾਇਆ ਸੀ, ਮੈਂ ਇਹਨਾਂ ਦੀ ਕੋਈ ਮਦਦ ਨਹੀਂ ਕਰ ਸਕਿਆ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਕਹਿਣ ਦਾ ਮੌਕਾ ਨਹੀਂ ਮਿਲੇਗਾ ਕਿਸੇ ਕੰਮ ਵਾਸਤੇ। ਅਸੀਂ ਅੱਗੇ ਹੋ ਕੇ ਸਾਰੇ ਕੰਮ ਕਰਾਵਾਂਗੇ। ਮੈਂ ਸਾਰੇ ਭਾਈਚਾਰੇ ਦਾ ਧੰਨਵਾਦ ਕਰਦਾ ਤੇ ਆਪਣੇ ਵੀਰਾਂ ਦਾ, ਵੱਡੇ ਵੀਰ ਦੀਲਾ ਰਾਮ ਜੀ ਦਾ ਤੇ ਸਾਰਿਆਂ ਦਾ, ਇੰਨੀ ਸੰਗਤ ਦੇ ਦਰਸ਼ਨ ਕਰਾਏ ਇਹਨਾਂ ਨੇ ਮੈਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਭਗਤ ਜੀ, ਕੀ ਕਹਿਣਾ ਚਾਹੋਗੇ, ਅੱਜ ਚੌਧਰੀ ਸ਼ਾਮ ਲਾਲ ਮਾਜਰੀਆ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਨੇ?
ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਜੀ। ਤਾਂ ਸਾਡਾ ਜਿਹੜਾ ਖਰੜ ਕੰਸਟੀਚੁਐਂਸੀ ਹੈ ਜੀ, ਇਹਦੇ ਵਿੱਚ 23,000 ਵੋਟ ਸਾਡੀ ਬਰਾਦਰੀ ਦੀ ਹੈ, ਮਤਲਬ ਜਿਹੜੀ ਗੁੱਜਰ ਬਰਾਦਰੀ ਹੈ। ਬਾਕੀ ਵਿੱਚ ਪਛੜੀ ਸ਼੍ਰੇਣੀ ਰੱਖ ਲਓ। ਤਾਂ ਅੱਜ ਤੋੜੀ ਨਾ ਮਤਲਬ ਸਾਡੀ ਬਾਂਹ ਕਿਸੇ ਨੇ ਨਹੀਂ ਫੜੀ। ਕਾਨੇ ਕੇ ਬਾੜੇ ਤੇ ਲੇਖ ਹੈ, ਹਰੇਕ ਨਗਰ ਲਾ ਲਓ, ਉੱਥੇ ਲਾ ਲਓ, ਹੁਣ ਗੁੜਾ ਕਸੌਲੀ ਮਾਜਰੀਆਂ ਨਦੀਆਂ ਕੇ ਹਾਲ ਦੇਖ ਲਓ, ਸਾਡਾ ਦੇਖ ਲਓ, ਉਹ ਸੜਕ ਟੁੱਟ ਰਹੀ ਹੈ। ਤਾਰਾਪੁਰ ਮਾਜਰੀ ਲਾ ਲਓ, ਉੱਥੇ ਸੜਕਾਂ ਉਹ ਹੈ ਨਹੀਂ। ਅੱਜ ਤੋਂ ਸਾਡਾ ਕੋਈ ਚੇਅਰਮੈਨ ਮਾਰਕੀਟ ਕਮੇਟੀ ਦਾ ਜਾਂ ਕਿਸੇ ਨੂੰ ਵੀ ਕੋਈ ਅਹੁਦਾ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਦਿੱਤਿਆ। ਤਾਂ ਮੈਂ ਲੋਕਾਂ ਨੂੰ ਕਹੂੰਗਾ ਵੀ ਕੋਈ ਆਪਣਾ ਬੰਦੇ ਕੀ ਮਦਦ ਕਰਕੇ ਮਤਲਬ ਮੂਹਰੇ ਲਿਆਓ। ਅਸੀਂ ਅਰਜਨ ਨੂੰ ਲਿਆਏ ਤੇ ਉਹ ਥੋੜੇ ਜਿਹੇ ਕੱਪੜੇ ਬਦਲਣ ਲੱਗ ਗਿਆ, ਪਹਿਲਾਂ ਪੈਂਟ ਬੁਰਸ਼ਟ ਪਾਵੇ ਤਾਂ ਹੁਣ ਥੋੜੇ ਜਿਹੇ ਕੁੜਤਾ ਪਜਾਮਾ ਲੱਗ ਗਿਆ ਪਾਉਣ। ਤਾਂ ਸੋ ਇੱਕ ਜਗ੍ਹਾ ਬੰਦੇ ਨੂੰ ਖੜਨਾ ਚਾਹੀਦਾ ਤਾਂ ਕਿ ਵਜਨ ਬਣਿਆ ਰਹੇ। ਤਾਂ ਅਸੀਂ ਹੁਣ ਚਾਹੁੰਦੇ ਹਾਂ ਵੀ ਚੌਧਰੀ ਦੀ ਡਟ ਕੇ ਮਦਦ ਕਰੋ ਤਾਂ ਕਿ ਸਾਡੀ ਕੋਈ ਸੁਣਵਾਈ ਹੋ ਸਕੇ।
ਲੱਗਦਾ ਵੀ ਚੌਧਰੀ ਸਾਹਿਬ ਤੁਹਾਡੇ ਇਲਾਕੇ ਦਾ ਸੁਧਾਰ ਕਰਨਗੇ, ਕਿਉਂਕਿ ਜੇ ਗੁੱਜਰ ਭਾਈਚਾਰੇ ਦੀ ਗੱਲ ਕੀਤੀ ਹੈ ਤਾਂ?
ਆਸ ਪਰ ਬੰਦਾ ਜਿਉਂਦਾ ਜੀ, ਆਸ ਤਾਂ ਹੈ ਨਾ ਵੀ ਹਾਂ, ਬਦਲਾਅ ਤਾਂ ਜ਼ਰੂਰ ਅਗਲਾ ਕਰਦਾ ਹੀ, ਤਾਂ ਹੀ ਬਦਲਾਅ ਮੈਂ ਹੀ ਤਾਂ ਹਮੇਂ 92 ਸੀਟਾਂ ਲੈ ਕੇ ਆਇਆ, ਆਪ ਨੂੰ ਲਿਆਏ ਤੇ ਵੀ ਚੱਲ ਬਦਲਾਅ ਹੋਊਗਾ, ਸਾਡੀ ਸੁਧਾਰ ਹੋਊਗਾ। ਤਾਂ ਆਸ ਹੈ ਵੀ ਹਾਂ, ਇਹ ਬਰਾਦਰੀ ਦੀ ਮਦਦ ਕਰੂੰਗੇ, ਡਟ ਕੇ ਕਰੂੰਗੇ।
ਮੀਆਂਪੁਰੀ ਜੀ, ਕੀ ਕਹਿਣਾ ਚਾਹੋਗੇ?
ਅੱਜ ਦਾ ਜੋ
ਇਲਾਕਿਆਂ ਦੇ ਹਾਲਾਤਾਂ ਨੂੰ ਦੇਖਦੇ ਹਾਂ ਤੇ ਖਾਸ ਕਰ ਜਿਹੜੇ ਕੰਢੀ ਏਰੀਏ ਦੇ ਪਿੰਡ ਨੇ ਉਹਨਾਂ ਬਾਰੇ।
ਦੇਖੋ, ਜੋ ਅੱਜ ਦਾ ਸ਼ੁਰੂ ਕਰਦੇ, ਜਿਹੜਾ ਅੱਜ ਸਭ ਤੋਂ ਪ੍ਰਾਚੀਨ ਮੰਦਿਰ ਸ਼ਿਵ ਜੀ ਮੰਦਿਰ, ਅੰਗਰੇਜ਼ਾਂ ਦੇ ਟਾਈਮ ਦੇ ਬਣੇ ਹੋਏ ਰੈਸਟ ਹਾਊਸ। ਅੰਗਰੇਜ਼ਾਂ ਨੇ ਕੋਈ ਚੀਜ਼ ਦੇਖ ਕੇ ਉਹਨਾਂ ਦੇ ਦਿਮਾਗ ਦੀ ਸੋਚ ਦੇ ਕਰਕੇ ਕੋਈ ਇਹ ਪਿੰਡ ਨੂੰ ਚੁਣਿਆ, ਰੈਸਟ ਹਾਊਸ ਬਣਾਇਆ, ਹਿਮਾਚਲ ਦਾ ਤੇ punjab ਦਾ ਬਾਰਡਰ। ਪਰ ਜਿਹੜੀਆਂ ਇਹ ਮੈਂ ਸਰਕਾਰ ਦੀਆਂ ਗੱਲਾਂ ਤਾਂ ਕਰਦਾ ਕਿਉਂਕਿ ਸਰਕਾਰ ਇਸ ਪਿੰਡ ਨੂੰ ਅਣਗਹਿਲਾ ਕਰੀ ਜਾਂਦੀ ਹੈ। ਇਸ ਪਿੰਡ ਨੂੰ ਜਿੰਨੀ ਮਹਾਨਤਾ ਮਿਲਣੀ ਚਾਹੀਦੀ ਹੈ, ਉਹ ਇਹਨਾਂ ਨੂੰ ਮਿਲੀ ਨਹੀਂ ਹੈ। ਬਾਕੀ ਜਿਹੜੀ ਹੁਣ ਦੀ ਗੱਲ ਹੈਗੀ, ਅੱਗੇ ਤਾਂ ਜੋ ਹੈ ਹੁਣ ਤੁਹਾਡੇ ਮੌਸਮ ਸਾਹਮਣੇ ਦੇਖੇ ਤੁਸੀਂ ਆਏ ਹੈ, ਆਹ ਨਦੀਆਂ ਦਾ ਹਾਲ ਦੇਖ ਲਓ, ਇਹਨਾਂ ਲੋਕਾਂ ਦੀ ਕਿਸ ਤਰ੍ਹਾਂ ਦੀ ਜ਼ਿੰਦਗੀ ਹੈ। ਔਰ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਬੜੀ ਮਾਨਤਾ ਇਸ ਪਿੰਡ ਨੂੰ ਮਿਲਣੀ ਚਾਹੀਦੀ ਤਾਂ ਕਿ ਸਭ ਤੋਂ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ ਹੈਗਾ। ਸੋ ਅਸੀਂ ਇਹ ਗੱਲ ਕਰਾਂਗੇ, ਅਸੀਂ ਸਰਕਾਰ ਦੀ ਵੈਸੇ ਕੰਨਾਂ ਦੇ ਵਿੱਚ ਪਾਉਣੀ ਗੱਲ ਚਾਹੁੰਦੇ, ਵੈਸੇ ਇਹੋ ਜਿਹਾ ਪ੍ਰੋਗਰਾਮ ਇਹਦੇ ਵੀ ਅਸੀਂ ਗੱਲ ਨਹੀਂ ਕਰਨੀ ਚਾਹੁੰਦੇ, ਪਰ ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਦੇਖੋ ਹਰ ਇੱਕ ਜਗ੍ਹਾ ਹੜ੍ਹ ਆਏ ਵੇ, ਹਰ ਚੀਜ਼ ਆਏ ਵੇ। ਇਹਨਾਂ ਲੋਕਾਂ ਨੇ ਜਦੋਂ ਹੜ੍ਹ ਆਇਆ, ਇਹਨਾਂ ਨੇ ਪਿੰਡ ਦੇ ਬੰਦਿਆਂ ਨੇ, ਮੰਦਿਆਂ ਨੇ, ਨੌਜਵਾਨ ਮੁੰਡਿਆਂ ਨੇ ਇਕੱਠੇ ਹੋ ਕੇ ਆਪਣਾ ਉਪਰਾਲਾ ਆਪ ਕਰਿਆ। ਕਿਆ ਸਰਕਾਰ ਕਿਤੇ ਹੈ ਨਹੀਂ? ਕਿਆ ਜਿਹੜੇ ਸਰਕਾਰ ਦੇ ਨੁਮਾਇੰਦੇ ਚੁਣੇ ਵੇ ਉਹ ਕਿਤੇ ਹੈ ਹੀ ਨਹੀਂ? ਕੋਈ ਜੇ ਕੰਮ ਨਹੀਂ ਕਰਾ ਸਕਦੇ, ਕਮ ਸੇ ਕਮ ਪਿੰਡ ਦੀ ਆ ਕੇ ਦੇਖਭਾਲ ਤਾਂ ਸਕਦੇ, ਪਰਿਵਾਰ ਨੂੰ ਬੰਦਿਆਂ ਨੂੰ ਮਿਲ ਤਾਂ ਸਕਦੇ ਵੀ ਭਾਈ ਕੋਈ ਗੱਲ ਨਹੀਂ। ਇਹਨਾਂ ਲੋਕਾਂ ਨੇ ਇਹਨਾਂ ਅਣਗਹਿਲ ਕਰਿਆ ਵਾ, ਜਦ ਕਿ ਸਭ ਤੋਂ ਪਹਿਲਾਂ ਇਹ ਜ਼ੋਨ ਪੈਂਦਾ ਹੈਗਾ, ਇੱਕ ਮਾਜਰੀ ਪਿੰਡ ਪੈਂਦਾ ਪਹਿਲਾਂ, ਇੱਕ ਇਹਨਾਂ ਦੇ ਪਿੰਡ ਪੈਂਦਾ। ਚੌਧਰੀ ਜੀ ਬੈਠੇ, ਬੜੇ ਪੁਰਾਣੇ ਬੰਦੇ ਬੈਠੇ। ਹੁਣ ਆਪਾਂ ਸ਼ਾਮ ਲਾਲ ਜੀ ਨੂੰ ਕਹਾਂਗੇ ਕਿ ਦੇਖੋ ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ। ਬਾਦਲ ਸਾਹਿਬ ਦੇ ਟਾਈਮ ਦੇ ਵਿੱਚ ਤਾਂ ਇਹਨਾਂ ਨੂੰ ਪਤਾ ਜਿਹੜੇ ਕੰਮ ਹੋਏ, ਚੌਧਰੀ ਸਾਹਿਬ ਖੜੇ ਇਹਨਾਂ ਨੂੰ ਪਤਾ ਜੋ ਟਾਈਮ ਹੋਏ। ਅਸੀਂ ਸਰਕਾਰਾਂ ਦੀ ਗੱਲ ਨਹੀਂ ਕਰਦੇ, ਪਰ ਇੱਕ ਗੱਲ ਜ਼ਰੂਰ ਕਹਿਣੀ ਪੈਂਦੀ ਹੈ, ਜਦ ਇੱਕ ਦੁੱਖ ਹੁੰਦਾ ਹੈਗਾ ਸਾਨੂੰ, ਜਦ ਸਾਡੇ ਲੋਕ ਔਰ ਬੀਬੀਆਂ, ਸਾਡੀਆਂ ਭੈਣਾਂ, ਬਜ਼ੁਰਗਾਂ, ਚਲੋ ਲੰਘ ਰਹੀ ਕਿੱਕਣ ਲੰਘਦੀਆਂ, ਕੱਲ੍ਹ ਨੂੰ ਸੌ ਨਿੱਕੀ ਗੱਲ ਹੋਵੇ, ਕੋਈ ਇਹੋ ਜਿਹਾ ਕੇਸ ਵਾਪਰ ਜਾਏ ਤਾਂ ਕਿੱਥੇ ਜਾਈਏ? ਕਿਆ ਸਰਕਾਰ ਦਾ ਫਰਜ਼ ਨਹੀਂ ਬਣਦਾ? ਜਦੋਂ ਸਰਕਾਰ ਵੋਟਾਂ ਮੰਗਣ ਆਉਂਦੀ ਹੈ ਤਾਂ ਆਪਣੇ ਲੋਕਾਂ ਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ। ਸੋ ਇਹ ਮੈਂ ਇਹਨਾਂ ਦਾ ਤਨ ਲੋਕਾਂ ਦਾ ਜਿਗਰਾ ਕਹਿੰਦਾ, ਜਿਹੜੇ ਲੋਕ ਇਹ ਆਪਣੀ ਸੇਵਾ ਆਪ ਕਰਦੇ ਨੇ, ਸਰਕਾਰ ਤੇ ਇਹਨਾਂ ਨੂੰ ਕੁਝ ਨਹੀਂ ਮਿਲਦਾ। 10 ਸਾਲ ਦੇ ਵਿੱਚ ਇਹਨਾਂ ਨੂੰ ਕੋਈ ਮਿਲਿਆ ਹੀ ਨਹੀਂ ਹੈਗਾ। ਬਾਦਲ ਸਾਹਿਬ ਦੇ ਟਾਈਮ ਚੌਧਰੀ ਸਾਹਿਬ ਖੜੇ ਦੇ ਟਿਊਬਵੈੱਲ ਦਾ ਕਨੈਕਸ਼ਨ ਦਾ ਨਾਲ ਦੀ ਨਾਲ ਕਰਵਾਇਆ ਤਾ, ਜੋ ਇਹਨਾਂ ਡਿਮਾਂਡ ਰੱਖੀ ਤੀ ਪਿੰਡ ਦੇ ਬਾਅਦ ਉਹ ਕਰੀ ਤੀ, ਪਰ ਉਸ ਤੋਂ ਬਾਅਦ ਕੋਈ ਨਹੀਂ ਹੋਇਆ। ਸਾਡਾ ਕਹਿਣਾ ਵੀ ਸਰਕਾਰ ਕੋਈ ਵੀ ਆਵੇ, ਪਰ ਇਸ ਪਿੰਡ ਨੂੰ ਸਭ ਤੋਂ ਜ਼ਿਆਦਾ ਮਾਨਤਾ ਦਿੱਤੀ ਜਾਵੇ। ਮੈਂ ਤਾਂ ਕਹਿੰਦਾ ਇਸ ਪਿੰਡ ਨੂੰ ਆਪਣੇ punjab ਦੇ ਇਸ ਇਲਾਕੇ ਦੇ ਵਿੱਚੋਂ ਪਹਿਲਾ ਨੰਬਰ ਗਿਣਿਆ ਜਾਵੇ, ਜੋ ਲੋਕ ਮਿਹਨਤ ਕਰਦੇ ਨੇ ਔਰ ਮਿਹਨਤ ਕਰਕੇ ਆਪਣੇ ਗੁਜ਼ਾਰਾ ਕਰਦੇ, ਸਰਕਾਰ ਦੇ ਕੋਈ ਮੰਗਦੇ ਨਹੀਂ, ਸਰਕਾਰ ਦਾ ਫਰਜ਼ ਬਣਦਾ ਇਹਨਾਂ ਨੂੰ ਦੇਣ ਦਾ, ਪਰ ਸਭ ਤੋਂ ਜ਼ਿਆਦਾ ਸਰਕਾਰਾਂ ਦੀ ਮਦਦ ਕਰਦੇ। ਸੋ ਇੰਨੀ ਮੈਂ ਗੱਲ ਕਰਾਂਗਾ, ਮੈਂ ਫੇਰ ਸਰਕਾਰ ਨੂੰ ਕਹਾਂਗਾ ਕਿ ਸ਼ਾਮ ਲਾਲ ਜੀ ਖੜੇ ਸਾਡੇ, ਵਕਤ ਦਾ ਕੋਈ ਪਤਾ ਨਹੀਂ, ਟਾਈਮ ਬਦਲ ਆਇਆ। ਸ਼ਾਮ ਲਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈਗੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ, ਇਹਨਾਂ ਦੇ ਨਾਲ ਮੇਰਾ ਮਾਲ ਤੇ ਹਮੇਸ਼ਾ ਇਹਨਾਂ ਨਾਲ ਰਹੇ ਆ ਔਰ ਰਹੂੰਗਾ। ਔਰ ਅਸੀਂ ਆਪਣੇ ਅਕਾਲੀ ਦਲ ਨੂੰ ਇਹ ਗੱਲ ਕਹਾਂਗੇ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਹੀ ਬੰਦਾ ਆਵੇ, ਪਿੰਡ ਨੂੰ ਇੱਕ ਨੰਬਰ ਤੇ ਜ਼ਰੂਰ ਲਿਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।